ਸੀ ਧਰਤੀ ਹੇਠੋਂ। ਤੁਸੀਂ ਸੋਚਿਆ ਪਾਣੀ ਦੋਨੇ ਹੀ ਮਾੜੇ ਹੋ ਗਏ, ਆਰਓ ਲਵਾ ਲਓ, ਫਿਲਟਰ ਲਵਾ ਲਓ। ਆਰਓ ਲਾ ਕੇ, ਫਿਲਟਰ ਲਾ ਕੇ ਉਹਨੇ ਜਮੇ ਹੀ ਪਾਣੀ ਤੁਹਾਡਾ ਖਤਮ ਹੀ ਕਰਤਾ। ਜਿਹੜਾ ਸਾਨੂੰ ਲੋੜੀਂਦਾ ਤੱਤ ਸਾਡੇ ਸਰੀਰ ਨੂੰ ਪਾਣੀ ਚਾਹੀਦਾ, ਉਹ ਆਰਓ ਨੇ ਉਹ ਵੀ ਕੱਢਤਾ। ਪੰਜਾਹ ਪੰਜਾਹ ਸਾਲ ਦੇ ਬੱਚਿਆਂ ਦੇ ਗੋਡੇ ਬਦਲਣੇ ਪੈ ਰਹੇ ਆ। ਉਮਰ ਤੋਂ ਪਹਿਲਾਂ ਬੰਦਾ ਬੁੱਢਾ ਹੋ ਰਿਹਾ, ਦੰਦ ਗਲ ਰਹੇ ਆ, ਧੌਲੇ ਆ ਰਹੇ ਆ ਉਮਰ ਤੋਂ ਪਹਿਲਾਂ। ਉਹ ਆਰਓ ਦੇ ਪਾਣੀ ਨੇ ਮਾਣੇ ਤੇ ਤਾਂ ਪਾਣੀ ਫਿਰ ਪੀਓਗੇ ਕਿਹੜਾ? ਆਪਾਂ ਸੋਚਦੇ ਆਪਾਂ ਕੀ ਲੈਣਾ, ਮੈਨੂੰ ਕੀ ਹੈ, ਆਪਾਂ ਤਾਂ ਬਾਹਰ ਨੂੰ ਭੱਜ ਜਾਣਾ। ਵੇਚੋ ਕਿੱਲਾ ਕੈਨੇਡਾ ਨੂੰ ਚੜਾਓ ਕੁੜੀ ਨੂੰ, ਵੇਚੋ ਕਿੱਲਾ ਅਮਰੀਕਾ ਨੂੰ ਚਾੜੋ ਮੁੰਡੇ ਨੂੰ। ਉੱਥੇ ਸਾਡੀਆਂ ਅਠਾਰਾਂ ਅਠਾਰਾਂ ਸਾਲ ਦੀਆਂ ਬੱਚੀਆਂ ਕੋਈ ਕੰਮ ਕੁੰਮ ਹੈ ਨਹੀਂ, ਉੱਥੇ ਸ਼ੋਸ਼ਣ ਦਾ ਸ਼ਿਕਾਰ ਹੋ ਰਹੀਆਂ। ਸਾਡੇ ਨੌਜਵਾਨ ਮੁੰਡੇ ਜਿਨ੍ਹਾਂ ਨੇ ਇੱਥੇ ਆਈਪੀਐਸ ਬਣਨਾ ਸੀ, ਡਾਕਟਰ ਬਣਨਾ ਸੀ, ਇੰਜੀਨੀਅਰ ਬਣਨਾ ਸੀ, ਉਹ ਸਾਡੇ ਮੁੰਡੇ ਉੱਥੇ ਡਿਪਰੈਸ਼ਨ ਦਾ ਸ਼ਿਕਾਰ ਹੋ ਕੇ ਨਸ਼ਿਆਂ ਦੇ ਰਾਹ ਪੈ ਗਏ। ਤੋਰੀ ਜਾਓ ਜ਼ਮੀਨਾਂ ਵੇਚ ਕੇ ਬਾਹਰ ਨੂੰ। ਖੜ੍ਹ ਜਾਓ ਚਾਰ ਸਾਲ, ਜੇ ਤੁਹਾਡੀ ਧਰਤੀ ਦੇ ਉੱਤੇ ਗਿੱਠ ਥਾਂ ਵੀ ਭਾੜਾ ਆ ਗਿਆ, ਮੈਨੂੰ ਨੀਵਾਂ ਸਾਹਿਬ ਆਵੇ। ਅਠਾਈ ਤੱਕ ਸਾਰੇ ਡਬਲਯੂ ਟੀ ਓ ਦੇ ਸਮਝੌਤੇ ਆ ਜਿੰਨੇ ਤੁਹਾਡੇ ਬਾਰਡਰ ਦਾ ਵਾਹਗਾ ਸਿਰਗਲਾ ਖੁੱਲਣੇ। ਸਿਲਕ ਰੂਟ ਜਿਹੜਾ ਬਿਲਕੁਲ ਵਾਹਗੇ ਨਾਲ ਦੀ ਜਾਂਦਾ, ਪੱਚੀ ਕਿਲੋਮੀਟਰ ਵਾਹਗੇ ਤੋਂ ਲਾਹੌਰ ਦੇ ਵਿੱਚ ਹੀ ਲੰਘਦਾ ਸਿਲਕ ਰੂਟ, ਚੀਨ ਤੋਂ ਲੈ ਕੇ ਯੂਰਪ ਤੱਕ ਬਣਿਆ। ਇਹ ਉਹਦੇ ਰਾਹੀਂ ਵਪਾਰ ਹੋਣਾ ਪੂਰੀ ਦੁਨੀਆ ਦਾ ਸੜਕਾਂ ਦੇ। ਤੇ ਭਾਰਤ ਕੋਲੇ ਸੜਕਾਂ ਦੇ ਰਾਹੀਂ ਲੰਘਣ ਵਾਲਾ ਲਾਂਘਾ ਇੱਕੋ ਹੀ ਉਹ ਪੰਜਾਬ ਰਾਹੀਂ ਹੈ। ਇਸੇ ਕਰਕੇ ਕਾਲੇ ਕਾਨੂੰਨ ਲੈ ਕੇ ਵੀ ਜ਼ਮੀਨਾਂ ਖੋਲੋ। ਹੁਣ ਇਹ ਕੀ ਕਰ ਰਹੇ ਆ? ਸਾਰੀ ਜਿਹੜੀ ਹਿਮਾਚਲ ਨਾਲ, ਹਰਿਆਣੇ ਨਾਲ, ਰਾਜਸਥਾਨ ਨਾਲ ਹੱਦ ਲੱਗਦੀ ਹੈ, ਹੱਦ ਦੇ ਉੱਤੇ ਜ਼ਮੀਨਾਂ ਲੈ ਰਹੇ ਆ, ਬਾਹਰੋਂ ਲੱਖਾਂ ਕਰੋੜਾਂ ਅਰਬਾਂ ਰੁਪਈਆ ਲਾ ਰਹੇ ਆ ਵੀ ਜਿੰਨੀ ਜ਼ਮੀਨ ਪੰਜਾਬ 'ਚ ਲਈ ਜਾਂਦੀ ਹੈ ਲੈ ਲਓ। ਕਿਉਂ? ਜਦੋਂ ਇਹ ਲਾਂਘਾ ਖੁੱਲ ਗਿਆ, ਵਪਾਰ ਸ਼ੁਰੂ ਹੋ ਗਿਆ, ਪੰਜਾਬ ਦੀ ਧਰਤੀ ਦੇ ਉੱਤੇ ਇੱਕ ਗਿੱਠ ਥਾਂ ਨਹੀਂ ਮਿਲਣਾ, ਗਿੱਠ ਵੀ ਥਾਂ ਯਾਦ ਰੱਖਿਓ। ਕਿਉਂਕਿ ਪੂਰੀ ਦੁਨੀਆ ਦੇ ਜਿੰਨੇ ਕਾਰੋਬਾਰੀ ਲੋਕ ਨੇ, ਵਪਾਰੀ ਲੋਕ ਨੇ, ਇਹ ਕੇਂਦਰ ਬਣਨਾ, ਹੱਬ ਬਣਨਾ ਪੰਜਾਬ ਨੇ, ਇੱਥੇ ਆ ਕੇ ਬੈਠਣਾ। ਜਿਹੜਾ ਕਿ ਕਹਿੰਦਾ ਪੰਜਾਹ ਲੱਖ ਦਾ ਕਿੱਲਾ ਵਿਕਦਾ, ਕਰੋੜ ਦਾ ਵਿਕਦਾ, ਦੋ ਕਰੋੜ ਦਾ ਵਿਕਦਾ, ਇਹਦਾ ਕਿਸੇ ਵੀ ਕੀਮਤ ਤੇ ਮਿਲਣਾ ਨਹੀਂ। ਆ ਇੱਥੇ ਘੋਖਰਾ ਪਿੰਡ ਆ ਬਠਿੰਡੇ ਕੋਲੇ, ਸਵਾ ਸੌ ਕਿੱਲੇ ਦੇ ਵਿੱਚ ਕਲੋਨੀ ਕੱਟੀ ਗਈ, ਲੋਕਾਂ ਨੇ ਦੋ ਦੋ ਚਾਰ ਚਾਰ ਕਰੋੜ ਦੇ ਕਿੱਲੇ ਵੇਚਤੇ। ਰੌਲਾ ਪੈ ਗਿਆ, ਮੈਂ ਵਗ ਗਿਆ ਉੱਥੇ ਕੋਈ ਮਸਲੇ 'ਚ, ਲੋਕਾਂ ਨੇ ਰੋ ਕੇ ਦੱਸਿਆ, ਕਹਿੰਦੇ ਬਾਈ ਝੋਲੇ ਭਰੀ ਫਿਰਦੇ ਆ, ਪੈਸੇ ਵੱਟਦੇ, ਗਾਹਾਂ ਜ਼ਮੀਨ ਹੀ ਨਹੀਂ ਮਿਲਦੀ। ਮੈਂ ਕਿਹਾ ਮਿਲਣੀ ਕਿੱਥੋਂ ਆ? ਪੱਚੀ ਹਜ਼ਾਰ ਕਿੱਲਾ ਪੰਜਾਬ ਦੀ ਜ਼ਰਖੇਜ਼ ਧਰਤੀ, ਉਪਜਾਊ ਜ਼ਮੀਨ ਤਾਂ ਸੜਕਾਂ 'ਚ ਰੁਲ ਗਈ, ਹਾਈਵੇ 'ਚ ਰੁਲ ਗਈ। ਰੋਜ਼ ਸੈਂਕੜੇ ਏਕੜ ਪੈਲੀ ਪੰਜਾਬ ਦੀ ਕਲੋਨੀਆਂ 'ਚ ਰੁਲ ਰਹੀ ਹੈ। ਆ ਦੇਖੋ ਵੱਡੇ ਵੱਡੇ ਸ਼ਹਿਰ।